ਲੋਕ ਹਿੱਤ ਲੋਕਾਂ ਦੀ ਆਵਾਜ਼ ਇਹਦੇ ਚੋ ਗੀਨ ਜੀ ਇਹ ਸੀਆਈਏ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਬੰਦਿਆਂ ਦੇ ਵੀ ਨਾਰਕੋਟਿਕਸ ਆਂਟੀਜ ਡੀ ਕਰਦੇ ਆ ਤੇ ਉਹਦੇ ਚ ਜਿਹੜਾ ਇੱਕ ਥੋੜਾ ਸਬ ਇੰਸਪੈਕਟਰ ਸੀਗਾ ਸੀਆਈਏ ਦਾ ਉਹ ਐਸ ਐ ਸੁਖਦੇਵ ਸਿੰਘ ਉਹ ਉੱਥੇ ਉਹਨੇ ਨੱਟ ਲਗਾਇਆ ਹੋਇਆ ਸੀਗਾ ਤੇ ਬੜਾ ਸ਼ੇਰ ਸਿੰਘ ਜਿਹੜਾ ਪਿੰਡ ਪਿੰਦਾ ਪੱਟੀ ਦੇ ਵਿੱਚ ਉੱਥੇ ਉਹਨੇ ਇੱਕ ਬੰਦੇ ਨੂੰ ਸ਼ੱਕਰ ਬਣਾ ਕੇ ਰੋਕਿਆ ਸੀਗਾ ਜਿਹਦਾ ਨਾਮ ਪਤਾ ਪੁੱਛਿਆ ਉਹਨੇ ਤਾਂ ਮਹਾਵੀਰ ਦੱਸਿਆ ਸੀ ਔਰ ਇਹਨੂੰ ਜਿਹੜਾ ਉਹਨੇ ਆਪਸ਼ਨ ਦਿੱਤੀ ਸੀ ਫਿਰ ਉਹ ਡੀਐਸਪੀ ਪੱਟੀ ਨੂੰ ਮੌਕੇ ਤੇ ਬੁਲਾ ਕੇ ਇਹਨਾਂ ਨੇ ਰੇਡੀਓ ਦੀ ਤਲਾਸ਼ੀ ਲਈ ਸੀ ਤਲਾਸ਼ੀ ਤੋਂ ਕਿਤੇ ਨਾ ਇੱਕ ਕਿਲੋ ਹੀਰੋਨ ਮਿਲਿਆ ਔਰ ਉਹਦਾ ਐਂਡੂਚਰ ਦਾ ਪਕਚਾ ਦੇ ਕੇ ਅਗਲੇ 35000 ਰੁਪਏ ਦੇ ਕਿਲੋ ਡਰਗ ਮਨੀ ਬ੍ਰਾਊਂਜ਼ ਉੱਤੋਂ ਦੇ ਡੀਡੀ ਦੀ ਇਹ ਨਿਰੀਖਣ ਚੱਲ ਪਈ ਹੈ ਕਿ ਬੈਕਵਾਰਡ ਫਾਰਵਰਡ ਕਿੱਥੇ ਵੀ ਨਹੀਂ ਸੀ ਕਿੱਥੋਂ ਲੈ ਕੇ ਆਇਆ ਉਹ ਸਾਰਾ ਇਸ ਇੰਡਸਟਰੀ ਤੋਂ ਸਰ ਜੀ ਸਾਹਿਬ ਇਹ ਸਾਰੇ ਮਾਮਲੇ ਦਰਜ ਕੋਈ ਕੋ ਪਹਿਲਾਂ ਇਹਦੇ ਤੇ ਹਜੇ ਤੱਕ ਤਾਂ ਨਹੀਂ ਹਜੇ ਇਹਦੀ ਪੁੱਛਗਿੱਛ ਕਰਨੀ ਹੈ ਹਾਂ ਫੜਿਆ ਹੀ ਹੈ ਜੇ ਪੂਰੀ ਡਿਟੇਲ ਇੰਟਰਵਿਊਸ਼ਨ ਦੀ ਕੀਤੀ ਸਰ ਜੀ ਇਹ ਰੋਇਨ ਹੈ ਹੋ ਸਕਦਾ ਕਿ ਪਾਕਿਸਤਾਨ ਟ੍ਰੇਲਿੰਗ ਕੋਲ ਵਿਦ ਬਾਰਡਰ ਏਰੀਆ ਦੇ ਨੇ ਦੇਖੋ ਇੱਥੇ ਤਾਂ ਲੋਕਲ ਦਾ ਕੋਈ ਮੈਨੂਫੈਕਚਰਿੰਗ ਹੈ ਨਹੀਂ ਆਪ ਵੀ ਤਾਂ ਫਾਰਮ ਹੀ ਹੈ ਉਹ ਤੋਂ ਹਜੇ ਖੋਦਾ ਲੱਗੇਗਾ ਕਿ ਇਹ ਆਈ ਦਾ ਪਰੋਈ ਹੋਣੀ ਹੈ ਬਟ ਇਥੋਂ ਲੋਕਲ ਕਿਸੇ ਕੋ ਕਿਹਦੇ ਕੋਲੋਂ ਲੈ ਕੇ ਆਇਆ ਜਾਂ ਇਹਨੇ ਕੋਈ ਦਰੂਣ ਦੇ ਰਾਹੀਂ ਉਥੋਂ ਬੋਈ ਹੈ ਉਹ ਸਾਰੀ ਗੱਲ ਤੇ ਇਨਵੈਸਟੀਗੇਸ਼ਨ ਚਲਦੀ ਹੈ। ਜੇ ਇਨਫੋਰਮੇਸ਼ਨ ਸਗੀ ਡੀਐਸਪੀ ਡੀਸਾਫ ਕੋ ਤੇ ਉਹਨਾਂ ਦੀ ਇਨਫੋਰਮੇਸ਼ਨ ਤੇ ਜਿਹੜੇ ਪੀਸ ਪਾਰਟੀ ਨੇ ਉਹ ਜਿਹੜਾ ਨੂੰ ਰਾਉਂਡ ਅਪ ਕੀਤਾ ਸੀਗਾ ਹੋਰ ਇੱਕ ਇੱਥੇ ਦਾ ਅਮਰਪਾਲ ਸਿੰਘ ਹੈਗਾ ਏਰੀਆ ਸਖਾਲੂ ਪਿੰਡ ਭੁੱਲਦਾ ਰਹਿਣ ਵਾਲਾ ਦੂਜਾ ਜਰਮਨਜੀਤ ਸਿੰਘ ਮਨ ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਬੰਦਾ ਲੇ ਤਾਂ ਇਹਨਾਂ ਕੋਲੋਂ ਇੱਕ ਕੰਪ੍ਰੈਸ਼ਨ ਗੱਲ ਮਿਲੀ ਹੈ ਤੇ ਦੂਜੀ ਜਿਹੜੀ ਇੰਦਾ ਦੀ ਇੰਟਰੋਗੇਸ਼ਨ ਤੋਂ ਪਤਾ ਲੱਗਿਆ ਉਹਦੇ ਨੌ ਪਰਚੇ ਜਿਹੜੇ ਹੈਗੇ ਆ ਤੇ ਅੰਮ੍ਰਿਤਪਾਲ ਤੇ ਪਹਿਲੇ ਦਰਜਿਆ ਕੋਈ ਆਮ ਜੱਟ ਦੇ ਐਨਡੀ ਨੇ ਤੇ ਇਸ ਤੋਂ ਇਲਾਵਾ ਜਿਹੜਾ ਜਾਨੂ ਹੈਗਾ ਇਹਦੇ ਤੇ ਇੱਕ ਪਰਚਾ ਦਰਜਾ ਪਰਚੀ ਚਲ ਜਾਂਦਾ ਹੈ ਤੇ ਇਹਨਾਂ ਨੇ ਪਿੱਛੇ ਰੀਸੈਂਟਲੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਜਿੱਥੋਂ ਸਾਨੂੰ ਇਹ ਸਾਨੂੰ ਇਨਫਰਮੇਸ਼ਨ ਕਿ ਇਹਦੇ ਚ ਜਿਹੜੇ ਬੰਦੇ ਇੱਥੋਂ ਤਰੰਗ-ਤਰੰਗ ਤੋਂ ਗਏ ਸੀ ਕੋਈ ਦੀਨਾ ਨਗਰ ਕਿਸੇ ਦਾ ਇਹਨਾਂ ਨੇ ਟਾਈਮ ਟੂ ਰੱਖਿਆ ਸੀਗਾ ਉੱਥੇ 91 ਨੰਬਰ ਐਫਏਜ਼ਰ ਜੁਈ ਹੈ ਇਸ ਸਾਲ 24 ਨੂੰ ਉੱਥੇ ਜਾ ਕੇ ਤਾਂ ਇਹਨਾਂ ਨੇ ਵੀਡੀਓ ਬਣਾਈ ਸੀ ਵੀ ਅਸੀਂ ਆ ਟਾਈਮ ਤੋਂ ਦਿੱਤਾ ਸੀ ਇੱਥੇ ਖੜੇ ਹਾਂ ਤੋ ਆ ਜਾ ਉਹਦੇ ਵੈਪਨ ਇਹਨਾਂ ਨੇ ਗੈਂਡਲੈਸ਼ ਕੀਤੇ ਸੀ ਰਿਜਲ ਚ ਰੋਲ ਆਊਟ ਕਸਟਮ ਵਗੈਰਾ ਸੀ ਬਾਕੀ ਬੰਦੇ ਵੀ ਅਸੀਂ ਭਾਗ ਦਾ ਤੇ ਦੋ ਬੰਦੇ ਜਿਹੜੇ ਸੀਗੇ ਸਾਨੂੰ ਪਿੰਪੁਆਇੰਟ ਹੋ ਗਏ ਸੀ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ 25 ਜਨਵਰੀ ਦੇ ਵਿੱਚ ਆਮਜੈਟ ਦੇ ਵਿੱਚ ਕੁਝਾਂ ਲਈ ਦਿੱਤਾ ਇੱਕ ਪੰਪ ਐਕਸ਼ਨ ਗਨ ਜਿਹੜੀ ਇਹਨਾਂ ਨੇ ਵੀਡੀਓ ਚ ਵੀ ਫੜੀ ਹੋਈ ਸੀ ਉਹਨੂੰ ਕਵਰ ਕਰ ਲਿਆ ਸਰੀ ਜਿਹੜੀ ਬੰਦ ਕਰਨ ਹੈਗੀ ਇਹਨਾਂ ਦੀ ਆਪਣੀ ਪ੍ਰਸਨਾ ਹੈ ਕਿ ਜਾਂ ਕੋਈ ਨਹੀਂ ਅਜੇ ਤੱਕ ਕੋਈ ਕਾਗਜ਼ ਨਹੀਂ ਪੇਸ਼ ਕਰ ਸਕਿਆ ਤਾਂ ਹੀ ਆਮਜੈਟ ਦੇ ਵਿੱਚ ਸਾ ਜਿਹੜੀ ਵੀਡੀਓ ਵੇਖੀ ਗਈ ਉਸ ਵੀਡੀਓ ਦੇ ਵਿੱਚ ਤੁਹਾਨੂੰ ਕੀ ਤੇ ਉਹ ਵੀਡੀਓ ਜਿਹੜੀ ਆ ਉਹਦੇ ਆਧਾਰ ਤੇ ਹੀ ਸਾਰਾ ਕਿਸੇ ਬਿਲਕੁਲ ਬਿਲਕੁਲ ਉਹਦੇ ਤੋਂ ਅਸੀਂ ਆਇਡੈਂਟੀਫਾਈ ਕਰ ਲਈ ਕਿ ਇਹ ਦੋ ਬੰਦੇ ਸਾਡੇ ਅਗੇ ਫਿਰ ਉਹ ਇਨਫਰਮੇਸ਼ਨ ਦੇ ਸਕਦੇ ਕਿੱਥੇ ਇਹ ਟਿਕੂਗਾ ਉਹ ਤੁਹਾਡੇ ਜਿਹੜਾ ਇਹ ਉੱਥੇ ਕਰਨਗੇ ਕੋਈ ਕਾਰਨ ਹੋਵੇ ਪਤਾ ਲੱਗ ਸਕਦਾ ਕਿ ਟਾਈਮ ਕਿੱਥੇ ਸੀ ਕਿਸੇ ਨਾਲ ਕੋਈ ਇਹਨਾਂ ਨਾਲ ਖਹਿਵਾ ਜੀ ਸੀ ਕਿਸੇ ਨਹੀਂ ਗਰੁੱਪ ਚ ਤੇ ਉਹ ਬੰਦੇ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਲੈ ਕੇ ਉੱਥੇ ਗਿਆ ਸੀ ਤੇ ਇਹਨਾਂ ਨੇ ਟਾਈਮ ਉੱਥੇ ਮਿੱਥਕੇ ਪਰ ਬਕਾਇਦਾ ਜਾ ਕੇ ਉੱਥੇ ਵੀਡੀਓ ਬਣਾ ਕੇ ਇਹ ਗੱਲ ਕਿੱਥੋਂ ਦੇ ਸਾਰੇ ਬੰਦੇ ਇਹ ਇੱਕ ਤਾਂ ਪੁੰਡਰਪਿੰਡ ਦਾ ਰਹਿਣ ਵਾਲਾ ਜੀ ਜਿਹੜਾ ਅਮਰਪਾਲ ਦੇ ਦਰਸ ਤੇ ਤੇ ਦੂਜਾ ਜਨੂਅਰੀ ਬੰਡਾੜੀ ਦਾ ਰਹਿਣ ਵਾਲਾ ਜੀ ਸੱਚੀ ਕਰਦੇ ਕਿ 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 ਸਿਸਟਰ ਕਰਤਾ ਜੀ ਆਮ ਜਿੱਕਰ ਰਿਕਵਰੀ ਹੈ ਬਾਕੀ ਇਹਨਾਂ ਦੀ ਜਿਹੜੀ ਪੁੱਛ ਗਈ ਚਾਹਦੇ ਜੀ ਹੋਰ ਬੰਦੇ ਤੇ ਬਾਕੀ ਰਿਕਵਰੀ ਹੋਣੀ ਜਿਹੜੀ ਹੋਈ ਜੀ